ਕੀ ਨਾਮ ਹੈ ਜੀ?
ਮੇਰਾ ਕੈਲਾਸ਼ ਕੌਰ।
ਹਾਂਜੀ। ਤੇ ਕੀ ਗੱਲਬਾਤ ਹੋਈ ਹੈ ਕੱਲ੍ਹ ਤੁਹਾਡੇ ਕੀ
ਗੱਲਬਾਤ ਕੋਈ ਨਹੀਂ ਹੋਈ, ਲੰਗਰ ਖਾਧਾ, ਤੇਲ ਪਵਾਇਆ, ਟਰੈਲੀ ਤੇ ਬਹਿ ਗਏ ਨੇ। ਉਹ ਰੱਬ ਜਾਣੇ, ਉਹ ਇੱਕੋ ਵਾਰੀ ਹੁੱਕ ਘਰੇ ਨਿਕਲ ਗਈ। ਅਸੀਂ ਟਰੈਲੀ 'ਚ ਸੁੱਤੀਆਂ, ਉਹ ਟਰੈਲੀ ਉਛਲਣ ਲੱਗ ਪਈ, ਸਾਰੇ ਮੂਧੇ ਸਿੱਧੇ ਵਿੱਚ। ਮੈਂ ਬਾਹਰ ਮੁੰਡੇ ਨੂੰ ਪੋਤਰੇ, ਮੈਂ ਕਿਹਾ, ਮੁੰਡਾ ਚੱਲ ਬਾਂਹ ਫੜ ਕੇ ਕੁਰਸੀ ਡਾਹ, ਮੈਂ ਉੱਤਾਂ ਐ ਲੈ ਕੇ ਤੇ ਮੈਂ ਕਿਹਾ, ਕੋਨਾ ਡੈਡੀ ਕਿੱਥੇ ਗਏ, ਡੈਡੀ ਕਿੱਥੇ ਗਏ? ਉਹ ਮੁੰਡੇ ਨਾਲ ਨੱਠ ਭੱਜ ਗਏ। ਜਿਹੜੇ ਗਏ ਵੇਖੇ ਤਾਂ ਮਗਰ ਪਿਆ, ਪਰਨੇ ਪੁਰਨੇ ਉਹਦੇ ਲੱਥੇ ਪਏ। ਮੈਂ ਮੂੰਹ 'ਚ ਉਂਗਲਾਂ ਪਾਵਾਂ, ਕੋਈ ਨਾ ਸੋਝੀ ਬੋਝੀ।
ਕੀ ਲੱਗਦਾ, ਕੀ ਨਾਮ ਸੀਗਾ ਤੁਹਾਡੇ?
ਤਾਰਾ ਸਿੰਘ।
ਤਾਰਾ ਸਿੰਘ ਦੇ ਤੁਹਾਡੇ ਪਤੀ ਸੀਗੇ?
ਮੇਰੇ ਘਰ।
ਅੱਛਾ ਜੀ, ਮੌਕੇ ਤੇ ਹੀ ਮੌਤ ਹੋ ਗਈ ਉਹਨਾਂ ਦੀ?
ਹਾਂ।
ਤੇ ਟਰਾਲੀ ਤੇਜ਼ ਸੀ ਜ਼ਿਆਦਾ ਜਾਂ ਕੀ ਲੱਗ ਰਿਹਾ?
ਤੇਜ਼ ਕੋਈ ਨਹੀਂ, ਬੈਠੀ ਸੀ, ਰੱਬ ਜਾਣੇ ਖੋਲੀ ਆਂਦੀ ਆ ਵੀ।
ਅੱਛਾ ਜੀ।
ਉਹ ਜਿਹੜੇ ਟਰੈਲੀ 'ਚ ਬੱਚੇ ਉਛਲਣ ਲੱਗ ਪਏ। ਇੰਨਾ ਸ਼ੁਕਰ ਕੋਈ ਡਿੱਗਾ ਨਹੀਂ, ਕੋਈ ਨੁਕਸਾਨ ਨਹੀਂ ਹੋਇਆ। ਥੋੜ੍ਹੇ ਬਹੁਤੀਆਂ ਸੱਟਾਂ ਲੱਗੀਆਂ, ਮੈਨੂੰ ਕੋਈ ਨਹੀਂ ਸੁਝੀ।
ਬਾਕੀ ਕਿੰਨੇ ਕੁ ਜਾਣੇ ਬੰਦੇ ਨੂੰ ਸੱਟਾਂ ਲੱਗੀਆਂ?
ਇੰਨਾ ਮੈਨੂੰ ਸਮਝ ਹੀ ਲੈ ਕੇ ਨੱਥਾ।
ਅੱਛਾ ਜੀ, ਤੁਹਾਡੇ ਤਾਂ ਨਹੀਂ ਕਿਤੇ ਕੋਈ ਸੱਟ ਲੱਗੀ?
ਨਹੀਂ, ਸਾਡੇ ਨਹੀਂ ਲੱਗੀ ਸੱਟ।
ਠੀਕ। ਕੀ ਨਾਮ ਹੈ ਜੀ ਤੁਹਾਡਾ?
ਸਤਨਾਮ ਸਿੰਘ ਜੀ।
ਕੀ ਲੱਗਦੇ ਸੀ ਮ੍ਰਿਤਕ ਜਿਹਨਾਂ ਦੀ ਡੈਥ ਹੋਈ ਹੈ?
ਡੈਡੀ ਜੀ ਸਾਡੇ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਜੀ, ਉਹ ਉੱਥੇ ਆਨੰਦਪੁਰ ਗਏ ਸੀ, ਮੱਥਾ ਟੇਕਣ ਗਏ ਸੀ।
ਹੂੰ।
ਉੱਧਰੋਂ ਆਉਂਦੇ ਪਏ ਸੀ ਤੇ ਰੋਪੜ ਆ ਕੇ ਕੋਈ ਉਹਨਾਂ ਨੂੰ ਪਤਾ ਨਹੀਂ ਲੱਗਾ, ਰੈਂਪ ਜਿਹਾ ਸੀ ਉੱਥੇ। ਰੈਂਪ ਤੋਂ ਟਰੈਕਟਰ ਉਹਨਾਂ ਤੋਂ ਸਾਂਭਿਆ ਨਹੀਂ ਗਿਆ ਜੀ। ਉਹਦੇ ਕਰਕੇ ਉਹਨਾਂ ਦਾ ਐਕਸੀਡੈਂਟ ਜਿਹਾ ਹੋ ਗਿਆ ਜੀ। ਤੇ ਆਪਣੀ ਮੌਤ ਜੀ ਹੋ ਗਈ ਉਹਨਾਂ ਦੀ।
ਟਰੈਕਟਰ ਚਲਾ ਰਹੇ ਸੀ ਉਹ?
ਨਹੀਂ ਜੀ, ਬੈਠੇ ਸੀ, ਮਗਰਾੜ ਤੇ ਬੈਠੇ ਹੋਏ ਸੀ।
ਅੱਛਾ ਜੀ, ਕਿੰਨੇ ਕੁ ਜਾਣੇ ਸੀ ਟਰੈਕਟਰ ਦੇ ਵਿੱਚ ਉਹ?
ਪਿੱਛੇ ਉਹਦੇ ਟਰਾਲੀ ਭਰੀ ਹੋਈ ਸੀ।
ਅੱਛਾ ਜੀ।
ਤੇ ਮੂਹਰੇ ਦੋ ਜਣੇ ਬੈਠੇ ਹੋਏ, ਇੱਕ ਤੇ ਚਲਾ ਰਿਹਾ ਸੀ ਤੇ ਆਪਾਂ ਸਾਡੇ ਬੈਠੇ ਹੋਏ ਸੀ ਨਾਲ।
ਤੁਸੀਂ ਨਾਲ ਸੀਗੇ?
ਨਹੀਂ ਜੀ, ਮੈਂ MP।
ਕਿੰਨੇ ਜਣਿਆਂ ਦੀ ਮੌਤ ਹੋਈ?
ਦੋ ਜਣੇ ਦੀ ਮੌਤ ਹੋਈ ਹੈ ਜੀ।
ਕਿੱਥੋਂ ਦੇ ਨੇ ਰਹਿਣੇ ਵਾਲੇ ਦੋਨੋਂ?
ਮਾਣੇਵਾਲ ਦੇ ਹੈ ਜੀ।
ਠੀਕ ਹੈ ਜੀ, ਵਾਪਸੀ ਆ ਰਹੇ ਸੀਗੇ ਇਹ?
ਹਾਂਜੀ, ਵਾਪਸੀ ਆ ਰਹੇ ਉੱਥੋਂ ਮੱਥਾ ਟੇਕ ਕੇ।
ਪਹਿਲੀ ਵਾਰ ਗਏ ਸੀ ਜਾਂ ਹਰ ਸਾਲ ਜਾਂਦੇ?
ਨਹੀਂ, ਜਾਂਦੇ, ਹਰ ਸਾਲ ਜਾਂਦੇ ਆ ਜੀ।
ਅੱਛਾ ਜੀ, ਹੋਰ ਕਿੰਨੇ?
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਬਲਵਿੰਦਰ ਸਿੰਘ।
ਪਿੰਡ?
ਮਾਣੇਵਾਲ।
ਜਿਹੜਾ ਹਾਦਸਾ ਹੋਇਆ ਇੱਕ ਉਹਨਾਂ ਕੋਲ ਮੈਨੂੰ ਲਗਾਉਂਦੇ, ਕੀ ਗੱਲ ਹੋਈ?
ਇਹ 14 ਤਰੀਕ ਨੂੰ ਗਏ ਨੇ ਪਿੰਡੋਂ ਮਾਣੇਵਾਲ ਤੋਂ ਆਨੰਦਪੁਰ ਹੋਲੇ ਮਹੱਲੇ ਤੇ।
ਹਾਂਜੀ ਹਾਂਜੀ ਹਾਂਜੀ।
ਇਹ 20 ਸਾਲ ਤੋਂ ਜਾ ਰਹੀ ਤੇ ਆਉਂਦੇ ਪਏ ਸੀ ਰਸਤੇ ਵਿੱਚ ਇਹਨਾਂ ਨੂੰ ਦਿਖਿਆ ਨਹੀਂ ਗਾ, ਫੁੱਟਬਾਲ ਤੇ ਟਰੈਕਟਰ ਚੜ੍ਹ ਗਏ।
ਹਾਂਜੀ। ਹੂੰ।
ਜਿਹੜਾ ਧਾਰਾ ਸਿੰਘ ਸੀ ਚਾਚਾ ਸਾਡਾ, ਇਹ ਪਿੱਛੇ ਗਿਰ ਗਏ।
ਹੂੰ। ਹੂੰ।
ਇਹਦੀ ਗਿਰਦਿਆਂ ਸਾਰੀ ਮੌਤ ਹੋ ਗਈ ਹੈ।
ਹੂੰ।
ਤੇ ਜਿਹੜੇ ਚਲਾ ਰਹੇ ਸੀ ਉਹ ਥੋੜ੍ਹਾ ਅੱਗੇ ਜਾ ਕੇ 1.5-2 ਘੰਟੇ ਮਗਰੋਂ ਹਸਪਤਾਲ, ਸਿਵਲ ਹਸਪਤਾਲ ਰੋਪੜ ਦੇ ਵਿੱਚ ਜਾ ਕੇ ਉਹਨਾਂ ਦੀ ਮੌਤ ਹੋ ਗਈ।
ਚਲਾਉਣੇ ਵਾਲੇ ਦਾ ਕੀ ਨਾਮ ਸੀ?
ਗੋਬਿੰਦ ਸਿੰਘ ਜੀ, ਲੰਬੜਦਾਰ ਸੀ ਉਹ ਪਿੰਡ ਦਾ, ਮੌਜੂਦਾ ਲੰਬੜਦਾਰ ਸੀ।
ਹੂੰ।
ਤੇ ਟਰੈਕਟਰ 'ਚ ਬੜੇ ਕਾਫੀ ਟਰਾਲੀ ਭਰੀ ਸੀ, ਖੜ੍ਹ ਕੇ ਮੁੰਡੇ ਬੈਠੇ ਸੀ, ਕੋਈ ਬੈਠੇ ਖੜ੍ਹੇ ਸੀ।
ਹੋਰ ਕਿੰਨੇ ਕੁ ਜਾਣੇ ਸੀ ਟਰੈਕਟਰ ਵਿੱਚ? ਅੱਛਾ ਜੀ। ਜ਼ਖਮੀ ਕਿੰਨੇ ਕੁ ਨੇ, ਸੱਟਾਂ ਕਿੰਨੀਆਂ ਨੇ?
ਜ਼ਖਮੀ ਤਕਰੀਬਨ ਤੋਂ ਤਕਰੀਬਨ 5-7 ਬੰਦੇ ਵਿੱਚ, 10 ਬੰਦੇ ਲੇਡੀ ਦੇ ਵਿੱਚ ਸਾਰੇ ਆ ਇਹ ਹੋ ਗਏ, 10-12 ਬੰਦੇ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚ ਦੋਵਾਂ ਦੀ ਮੌਤ ਹੋਈ ਹੈ, ਧਾਰਾ ਸਿੰਘ ਦੀ ਤੇ ਗੋਬਿੰਦ ਸਿੰਘ ਦੀ।
ਹੂੰ। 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 ਠੀਕ ਹੈ। ਠੀਕ।
ਪਿੰਡ ਮਾਣੇਵਾਲ ਵਿਖੇ ਇਹਨਾਂ ਦੀ ਮੌਤ ਹੋਈ ਹੈ।
ਤੁਸੀਂ ਉਹਨਾਂ ਦੇ ਕੁਛ ਰਿਸ਼ਤੇਦਾਰ ਲੱਗਦੇ ਹੋ?
ਅਸੀਂ ਉਹ ਮੇਰਾ ਚਾਚਾ ਲੱਗਦਾ ਸੀ ਤੇ ਮੈਂ ਉਹਦਾ ਭਤੀਜਾ ਸੀ।
ਕਿਹਨਾਂ ਦੇ?
ਤੇ ਧਾਰਾ ਸਿੰਘ ਦੀ।
ਠੀਕ।
ਉਹ ਵੀ ਰਿਸ਼ਤੇ ਵਿੱਚੋਂ ਗੋਬਿੰਦ ਸਿੰਘ ਵੀ ਚਾਚਾ ਹੀ ਲੱਗਦਾ ਸੀ ਤੇ ਲੰਬੜਦਾਰ ਸੀ ਪਿੰਡ ਦਾ ਉਹ। ਕੋਈ ਐਸੀ ਕੋਈ ਗੱਲਬਾਤ ਨਹੀਂ, ਜਿੱਦਾਂ ਦਾ ਕੋਈ ਵੀ ਇਹ ਕੰਮ ਹੋਇਆ ਬਹੁਤ ਮਾੜਾ ਹੋਇਆ।
ਕੀ ਨਾਮ ਹੈ ਜੀ ਤੁਹਾਡਾ?
ਕਿਆ ਸਿੰਘ ਹੈ ਜੀ ਨਾਮ।
ਪਿੰਡ?
ਪਿੰਡ ਮਾਣੇ ਵਾਲੇ ਜੀ ਆਪਣਾ, ਮਾਛੀਵਾੜੇ ਦੇ ਲਾਗੇ।
ਅੱਛਾ ਜੀ।
ਹਾਂਜੀ।
ਕੀ ਲੱਗਦੇ ਸੀ ਤੁਹਾਡੇ ਜਿਹਨਾਂ ਦੀ?
ਮੇਰੇ ਡੈਡੀ ਨੇ ਜੀ, ਪਾਪਾ।
ਤੁਸੀਂ ਨਾਲ ਸੀ ਟਰਾਲੀ ਦੇ ਵਿੱਚ ਮੌਜੂਦ ਸੀ?
ਹਾਂਜੀ ਹਾਂਜੀ।
ਤਾਂ ਕਿਸ ਤਰ੍ਹਾਂ ਹੋਇਆ ਹਾਦਸਾ?
ਹਾਦਸਾ ਇਸ ਤਰ੍ਹਾਂ ਸੀਗਾ, ਭੱਠ ਸਾਹਿਬ ਦੇ ਕੋਲ ਆਪਣੇ ਅਨੰਦਪੁਰ ਸਾਹਿਬ ਗਏ ਸੀਗੇ ਅਸੀਂ।
ਹਾਂਜੀ।
ਯਾਤਰਾ ਤੋਂ ਆ ਰਹੇ ਸੀ ਵਾਪਸ।
ਹਾਂਜੀ।
ਹਾਂਜੀ, ਤੇ ਆਪਣੇ ਰਾਹ ਦੇ ਵਿੱਚ ਜਿੱਦਾਂ ਫੁੱਟਬਾਲ ਸੀਗਾ, ਉਸ ਤੋਂ ਟਰੈਕਟਰ ਆ ਰਿਹਾ ਸੀਗਾ ਰਸਤੇ ਤੋਂ ਭੱਠਾ ਸਾਹਿਬ ਤੋਂ, ਤੇ ਅੱਗੇ ਅਚਾਨਕ ਮਤਲਬ ਕੁਝ ਦਿਖਿਆ ਨਹੀਂ ਹੈਗਾ ਟਰੈਕ ਤੋਂ, ਉੱਥੇ ਕੋਈ ਹੈ ਨਹੀਂ, ਪ੍ਰਬੰਧ ਨਹੀਂ ਹੈਗਾ ਕੋਈ ਸਾਹਮਣੇ ਜਿੱਦਾਂ ਪਤਾ ਲੱਗ ਜੇ ਜਾਂ ਕੁਛ।
ਹੂੰ। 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 ਹਾਂਜੀ।
ਹਾਂਜੀ, ਇੱਕ ਸਿੰਗਲ ਰਸਤਾ ਸੀਗਾ, ਸਿੰਗਲ ਰਸਤੇ ਤੋਂ ਅੱਗੇ ਅਚਾਨਕ ਡਬਲ ਹੋ ਗਿਆ, ਜਿੱਦਾਂ ਮਤਲਬ ਫੁੱਟਬਾਲ ਆ ਗਿਆ ਉੱਤੇ ਟਰੈਕਟਰ ਆਪਣੇ ਬੈਲੈਂਸ ਵਿਗੜ ਗਿਆ, ਟਰੈਕਟਰ ਟਾਇਰ 'ਤੇ ਚੜ੍ਹ ਗਿਆ ਬੈਲ ਫੁੱਟਬਾਲ ਦੇ, ਉੱਤੋਂ ਬੈਲੈਂਸ ਵਿਗੜਿਆ ਅਤੇ ਬਸ ਅਚਾਨਕ ਪਤਾ ਨਹੀਂ ਲੱਗਾ।
ਹਾਂਜੀ। ਹੂੰ। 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 ਹੂੰ।
ਨਾਲ ਪਾਪਾ ਸੀਗੇ ਮੇਰੇ ਅਤੇ ਤਾਇਆ ਸੀਗੇ ਮੇਰੇ।
ਹੂੰ। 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 ਚਲਾ ਕੌਣ ਰਿਹਾ ਸੀ?
ਹਾਂਜੀ, ਪਾਪਾ ਚਲਾ ਰਹੇ ਸੀਗੇ।
ਕਿੰਨੇ ਜਣਿਆਂ ਦੀ ਮੌਤ ਹੋਈ?
ਦੋ ਜਣੇ।
ਦੂਜੇ ਕੌਣ ਸੀ?
ਤਾਇਆ ਸੀਗੇ।
ਕੀ ਨਾਮ ਉਹਨਾਂ ਦਾ?
ਤਾਇਆ ਆਪਣੇ ਤਾਰਾ ਸਿੰਘ ਨਾਮ ਉਹਨਾਂ ਦਾ।
ਜ਼ਖਮੀ ਕਿੰਨੇ ਕੁ ਸੱਟਾਂ ਲੱਗੀਆਂ ਟਰਾਲੀ ਦੇ ਵਿੱਚ?
ਹਾਂਜੀ।
ਕਿੰਨੀ ਕੁ ਸੱਟਾਂ ਲੱਗੀਆਂ ਜਿਹੜੇ ਬਾਕੀ ਨਾਲ ਸੀ, ਕਿੰਨੇ ਕੁ ਲੋਕ ਹੋਣਗੇ?
ਕਾਫੀ ਸੱਟ ਲੱਗੀ ਆ ਜੀ ਸੰਗਤ ਸਾਰਿਆਂ ਦੇ।
ਪਹਿਲੀ ਵਾਰ ਗਏ ਸੀ?
ਨਹੀਂ ਜੀ, ਅੱਗੇ ਵੀ ਜਾਈਦਾ ਵੈਸੇ।
ਤੁਹਾਡੇ ਕਿੰਨੇ ਕੁ ਲੱਗੀਆਂ ਦੇਖ ਰਿਹਾ ਬਾਂਹ ਦੇ ਵਿੱਚ?
ਮੇਰੇ ਕਾਫੀ ਨੁਕਸਾਨ ਆਪਣੇ ਹੋਇਆ ਜੀ, ਗਰਦਨ ਆਪਣੇ ਸਿਰ ਦੇ ਕੋਲ, ਪਿੱਛੇ ਸਿਰ 'ਤੇ ਮੋਢੇ 'ਤੇ ਅਤੇ ਬਾਂਹ ਆਪਣੀ ਸਾਰੀ।
ਫ੍ਰੈਕਚਰ ਹੋ ਗਿਆ, ਫ੍ਰੈਕਚਰ ਹੋਇਆ।